ਜੀ ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਜੀ ਸਵਾਗਤ ਕਰਦੇ ਆ। ਕੋਟਕਪੂਰਾ ਮੰਡੀ ਦੇ ਵਿੱਚ ਖੜੇ ਆ, ਰੋਜ਼ ਦੀ ਤਰ੍ਹਾਂ ਹਾਜ਼ਰ ਆ ਜੀ। ਤੇ ਅੱਜ ਫਿਰ ਆਪਾਂ ਤੂੜੀ ਦੀ ਬੋਲੀ ਤੇ ਤੇ ਅੱਜ ਗਾਹਕ ਗੁ ਇੰਨੇ ਕੁ ਗਾਹਕ ਆ ਤੇ ਇੰਨੇ ਕੁ ਤੂੜੀ ਲੈਣ ਵਾਲੇ ਆ ਜੀ। ਤੇ ਬਾਕੀ ਵੇਖੋ ਕੀ ਰੇਟ ਜਾਂਦਾ ਜਿਹੜਾ ਬਾਈ। ਤੇ ਅੱਜ ਜਿਹੜੇ ਨਗ ਆਏ ਆ ਜੀ, ਨਗ ਸੱਤ ਨਗ ਆਏ ਆ ਜੀ ਅੱਜ ਕੋਟਕਪੂਰਾ ਮੰਡੀ ਦੇ ਵਿੱਚ। ਪਹਿਲੇ ਨਗ ਤੋਂ ਜਿਹੜੀ ਬੋਲੀ ਸਟਾਰਟ ਕਰਦੇ ਆ, ਤੂੜੀ ਦੀ ਕੁਆਲਿਟੀ ਵੇਖੋ ਪਹਿਲਾਂ ਬਾਈ। ਕੀ ਹਾਲ ਆ ਜੀ? ਉਹ ਵੀ ਆਹ ਕੁਆਲਿਟੀ ਆ ਤੇ ਬੋਲੀ ਸਟਾਰਟ ਹੋਣ ਵਾਲੀ ਆ ਬਸ।
ਮੈਂ ਤੁਹਾਡਾ ਬਾਹਰ ਨਹੀਂ ਖੋਲਿਆ, ਜਿਹੜੇ ਫੋਨ ਨਹੀਂ ਲਵਾਉਂਦੇ, ਉੱਥੇ ਬੰਦੇ ਜਿਹੜੇ ਫੋਨ ਲਵਾ ਦੇ ਨਾਲ। ਮੈਂ ਆਖਿਆ ਸੀ ਮੈਂ ਮੈਂ ਤੂੜੀ ਨਹੀਂ ਹੁੰਦਾ ਸੀ ਜਿਹੜਾ ਲਿਜਾਊਗਾ।
ਹੈਂ?
ਕੀ ਡਾਲੀ ਵੀਰੇ?
ਆਪਣੀ ਹੈ ਜੀ।
ਬਾਹਰ ਦੀ ਬਾਈ।
ਬਾਹਰ ਦੀ, ਬਾਹਰ ਦੀ।
ਗਿੱਲੀ ਗੁੱਲੀ
ਮਾੜੀ ਮੋਟੀ ਭਲਾ ਹੋਵੇ, ਨਹੀਂ ਤਾਂ ਹੋਣੀ ਨਹੀਂ।
ਆ ਕੀ ਲਗਾਈ ਤੂੜੀ ਦੇ? ਬੋਲੋ ਜੀ। ਦੋ ਸੌ ਰੁਪਿਆ, ਦੋ ਸੌ, ਦੋ ਸੌ, ਦੋ ਸੌ, ਦੋ ਸੌ। ਮਾੜੀ ਮੋਟੀ ਬਾਹਰ ਦੀ ਆ ਨਾ, ਮਾੜੀ ਮੋਟੀ। ਇੱਧਰ ਸੁਣ ਗੱਲ, ਦਸ, ਦੋ ਸੌ ਦਸ, ਪੰਦਰਾਂ, ਵੀਹ, ਪੱਚੀ, ਤੀਹ, ਢਾਈ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਦੋ ਸੌ ਪਝੱਤਰ, ਦੋ ਸੌ ਪਝੱਤਰ। ਬੋਲਾਂ ਬਈ ਕਿਨੇ?
ਅੱਸੀ।
ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ, ਤਿੰਨ ਸੌ। ਬੋਲਾਂ ਬਈ ਕਿਨੇ? ਤਿੰਨ ਸੌ ਰੁਪਏ ਬਾਈ ਜੀ। ਆ ਜਾ ਉਰੇ।
ਲਓ ਜੀ, ਪਹਿਲੀ ਟਰਾਲੀ ਦਾ ਰੇਟ ਲੱਗ ਗਿਆ ਜੀ ਤਿੰਨ ਸੌ ਰੁਪਈਆ ਕਹਿੰਦੇ ਹੈਂ, ਤਿੰਨ ਸੌ ਰੁਪਈਆ ਜਿਹੜਾ ਪਹਿਲੀ ਟਰਾਲੀ ਦਾ ਰੇਟ ਲੱਗ ਗਿਆ ਕੋਟਕਪੂਰਾ ਮੰਡੀ ਦੇ ਵਿੱਚ। ਨਗ ਜਿਹੜੇ ਅੱਜ ਦੀ ਗੱਲ ਕਰ ਗਏ, ਅੱਜ ਨਗ ਜਿਹੜੇ ਸੱਤ ਆਏ ਆ ਜੀ। ਪਹਿਲੀ ਟਰਾਲੀ ਦਾ ਰੇਟ ਲੱਗ ਗਿਆ ਤਿੰਨ ਸੌ। ਤੇ ਲਓ ਜੀ, ਆਜੋ ਫਿਰ ਅਗਲੀ ਵੀ ਜਿਹੜੀ ਟਰਾਲੀ ਤੇ। ਕੁਆਲਿਟੀ ਵੇਖੋ ਤੂੜੀ ਦੀ, ਲੈ ਬਈ ਐ ਸਿਰਾ ਕੁਆਲਿਟੀ। ਆਗੂ ਵੀ ਚੰਗੇ ਅੱਜ।
ਅੰਦਰ ਦੀ ਤੂੜੀ ਬੋਲੋ ਜੀ। ਸਾਢੇ ਤਿੰਨ ਸੌ ਹੈ। ਖੁੱਲੀ ਹੈ, ਖੁੱਲੀ ਹੈ ਬਾਈ ਥੱਲੇ।
ਨਹੀਂ ਨਹੀਂ, ਪੰਡਾਂ ਹੀ ਆ ਸਾਰੀਆਂ।
ਪੰਡਾਂ ਹੀ ਆ ਬਾਈ। ਸਾਢੇ ਤਿੰਨ ਸੌ,
ਸੱਠ।
ਸੱਠ, ਪੈਂਹਠ।
ਭਾਈ ਜਲਾਲਿਆਂ ਵਾਲੇ ਜਾਊ ਭਲਾ ਪੱਲੇ ਤੱਕ।
ਜਲਾਲੇ ਵਾਲੇ ਜਾਏਗਾ ਬਾਈ?
ਨਹੀਂ ਜਾਣਾ ਬਾਈ।
ਨਹੀਂ ਜਾਣਾ ਬਾਈ। ਸੱਠ ਰੁਪਏ, ਸੱਠ ਰੁਪਏ, ਪੈਂਹਠ ਰੁਪਏ, ਹਾਂਜੀ, ਸੱਤਰ, ਪਝੱਤਰ, ਅੱਸੀ, ਚਾਰ ਸੌ, ਪੰਜ, ਦਸ, ਪੰਦਰਾਂ, ਚਾਰ ਸੌ ਪੰਦਰਾਂ, ਵੀਹ ਰੁਪਏ, ਪੱਚੀ ਰੁਪਏ, ਤੀਹ ਰੁਪਏ, ਪੈਂਤੀ, ਸਾਢੇ ਚਾਰ ਸੌ, ਸਾਢੇ ਚਾਰ ਸੌ।
ਵੀਹ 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 ਤੀਹ, ਸਾਢੇ ਚਾਰ ਆ।
ਬੋਲਾਂ ਬਾਈ ਜੀ।
ਸਾਢੇ ਚਾਰ ਸੌ ਬਾਈ। ਤਿਆਰ ਕਿਹਦੇ ਬਾਈ?
ਲਓ ਜੀ, ਸਾਢੇ ਚਾਰ ਸੌ ਰੁਪਈਆ ਜਿਹੜਾ ਅੰਦਰ ਦੀ ਤੂੜੀ ਸਿਰਾ ਕੁਆਲਿਟੀ ਬਾਈ ਸਾਢੇ ਚਾਰ ਸੌ ਰੁਪਏ ਨੂੰ ਪਹੁੰਚ ਗਈ ਆ ਜੀ। ਸਾਢੇ ਤਿੰਨ ਸੌ ਤੋਂ ਲੈ ਕੇ ਸਾਢੇ ਚਾਰ ਸੌ ਰੁਪਏ ਤੱਕ ਜਿਹੜੀ ਦੂਸਰੇ ਨਗ ਦੀ ਬੋਲੀ ਲੱਗ ਗਈ। ਲਓ ਜੀ, ਤੀਸਰੇ ਨਗ ਦਾ ਹਿਸਾਬ ਕਿਤਾਬ ਵੇਹਣੇ ਆ।
ਅਗਲਾ ਸੌ ਦਾ ਇਹਦਾ ਮਗਰ ਨਹੀਂ ਠੀਕ ਯਾਰ।
ਨਹੀਂ ਨਹੀਂ, ਠੀਕ ਆ ਬਈ, ਠੀਕ ਆ। ਤੇ ਕੁਆਲਿਟੀ ਵੇਖੋ ਪਹਿਲਾਂ ਤਾਂ ਬਾਈ। ਲੈ ਬਈ, ਆਹ ਕੁਆਲਿਟੀ ਆ, ਠੀਕ ਆ, ਠੀਕ ਆ।
ਗਿੱਲੀ ਗੁੱਲੀ ਤਾਂ ਨਹੀਂ ਵਿੱਚ? ਆ ਤਿੰਨ ਸੌ, ਤਿੰਨ ਸੌ ਪੰਜ, ਦਸ, ਤਿੰਨ ਸੌ ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਸਾਢੇ ਤਿੰਨ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਤਿੰਨ ਸੌ ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਤਿੰਨ ਸੌ ਨੱਬੇ ਰੁਪਏ। ਸੋਲਾਂ ਪਏ ਕਿੰਨੇ? ਤਿੰਨ ਸੌ ਨੱਬੇ ਰੁਪਏ ਬਾਈ ਕਿੱਧਰ ਗਿਆ?
ਤਿੰਨ ਸੌ ਤੇ ਨੱਬੇ ਰੁਪਈਏ ਤੱਕ ਜਿਹੜੀ ਤੀਸਰੇ ਨਗ ਦੀ ਬੋਲੀ ਲੱਗ ਗਈ ਆ ਜੀ। ਹਾਲਾਂਕਿ ਤਿੰਨ ਸੌ ਤੱਕ ਜਿਹੜਾ ਤਿੰਨ ਚਾਰ ਸੌ ਤੱਕ ਜਿਹੜਾ ਰੇਟ ਪਹੁੰਚ ਗਿਆ। ਨਗ ਜਿਹੜੇ ਅੱਜ ਸੱਤ ਆਏ ਆ ਤੇ ਕਿੱਥੋਂ ਤੱਕ ਜਿਹੜਾ ਰੇਟ ਲਾਊਗਾ ਅੰਦਾਜ਼ਾ ਲਾ ਲਓ ਬਾਈ, ਕੇਵਲ ਕਿੱਥੋਂ ਕੁ ਤੱਕ ਰੇਟ ਜਾ ਵੜੂਗਾ ਅੱਜ। ਲੈ ਬਈ,
ਇਹ ਇਹ ਮਾਰ ਉਹ ਡਲੇ ਮਾਰੀ ਜਾਂਦਾ ਉਹ ਇਹਦੇ
ਪਤਾ ਨਹੀਂ ਕੀ ਹੋ ਗਿਆ। ਨਹੀਂ, ਪਸ਼ੂਆਂ ਨੂੰ ਭਜਾਉਂਦਾ ਹੀ ਉਧਰ।
ਪਸ਼ੂ ਨੂੰ ਭਜਾਉਂਦਾ। ਕਿਹੜਾ ਪਸ਼ੂ ਸੀਗਾ?
ਹਾਂ, ਨਹੀਂ ਨਹੀਂ, ਪਤਾ ਨਹੀਂ ਉਧਰ ਮਾਰੀ ਜਾਂਦਾ ਸੀ, ਪਤਾ ਨਹੀਂ ਕਿੱਧਰ ਗਿਆ।
ਇੱਥੇ ਹੀ ਫਿਰਦਾ ਜੀ ਪਰਲੇ ਪਾਸੇ ਤਾਂ। ਕਿੱਧਰ ਗਿਆ ਉਹ? ਉਹ ਕਿਹਦੀ ਟਾਲੀ ਵੀਰੇ?
ਆ ਵੀ ਆ ਗਿਆ।
ਨਹੀਂ ਬਾਈ, ਤੂੜੀ
ਲੈ ਬਈ ਚੱਕ।
ਕਿੱਧਰ ਗਿਆ ਬਾਈ?
ਆ ਜਾ, ਆ ਜਾ।
ਆ ਜਾਓ ਜੀ।
ਆ ਵੀ ਰਿਹਾ।
ਦੱਸੋ ਵੀ ਕੀ ਹਿਸਾਬ ਕਿਤਾਬ ਆ ਤੁਹਾਡਾ?
ਇਹ ਗਿੱਲੀ ਹੈ ਕਿ ਵਿੱਚ ਗਿੱਲੀ ਨਾ ਹੋਵੇ?
ਨਹੀਂ, ਗਿੱਲੀ ਨਹੀਂ ਜੀ ਕਹਿੰਦਾ ਤੇ ਹੈ ਇਹੋ ਜੀ। ਹੂੰ, ਗਿੱਲੀ ਨਾ ਨਿਕਲੇ ਵਿੱਚੋਂ।
ਇਹ ਨਾਲ ਦੀ ਤੂੜੀ ਦਾ ਹੀ ਵੇਖ ਕੇ ਬੋਲੀ ਜੋ।
ਬਸ ਹਾਂ, ਬਾਹਰ ਦੇ ਰੰਗ ਨਹੀਂ, ਰੰਗ ਤਾਂ ਦੱਸਿਆ ਠੀਕ ਆ ਵੀ ਰੰਗ ਤਾਂ ਹੈਗਾ ਹੀ ਹੈਗਾ ਜਿਹੜਾ ਹੈਗਾ।
ਡੇਢ ਸੌ, ਡੇਢ ਸੌ।
ਗਿੱਲੀ ਨਾ ਹੋਵੇ।
ਆ ਵੇਖ ਲਓ ਬਾਈ, ਆਹ ਡੇਢ ਸੌ,
ਨਹੀਂ, ਠੀਕ ਹੈ, ਦੇਖ ਲਓ।
ਡੇਢ ਸੌ, ਡੇਢ ਸੌ ਬੋਲਣਾ ਕਿ ਨਾ ਹੈ?
ਸੱਠ ਰੁਪਏ, ਪੈਂਹਠ ਰੁਪਏ, ਸੱਤਰ, ਪਝੱਤਰ, ਅੱਸੀ, ਦੋ ਸੌ ਰੁਪਏ ਯਾਰ। ਪੰਜ, ਦਸ ਹੈਂ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਢਾਈ ਸੌ ਰੁਪਇਆ, ਸੱਠ ਰੁਪਏ, ਸੱਠ ਬੋਲਾਂਗੇ।
ਪੰਜਾਹ ਕਰ ਦੇ ਯਾਰ। ਪੰਜ ਹੋਰ ਪਾ ਦੇ।
ਪੈਂਹਠ, ਦੋ ਸੌ ਪੈਂਹਠ ਰੁਪਏ। ਬਾਈ ਕਿੱਧਰ ਗਿਆ ਟਰਾਲੀ ਵਾਲਾ?
ਦੋ ਸੌ ਪੈਂਹਠ ਰੁਪਏ ਜਿਹੜਾ ਨਗ ਦਾ ਰੇਟ ਲੱਗ ਗਿਆ ਜੀ, ਦੋ ਸੌ ਪੈਂਹਠ ਰੁਪਏ ਨੂੰ ਵਿਕ ਗਈ ਜਿਹੜੀ ਹੈ ਨਾ ਬਾਈ। ਤੇ ਨਗ ਜਿਹੜੇ ਤਿੰਨ ਰਹਿ ਗਏ ਆ ਜੀ। ਦੋ ਸੌ ਪੈਂਹਠ ਰੁਪਏ ਜਿਹੜਾ ਰੇਟ ਲੱਗ ਗਿਆ। ਤੂੜੀ ਥੋੜੀ ਮੈਲੀ ਸੀਗੀ, ਬਾਹਰ ਦੀ ਤੂੜੀ ਸੀਗੀ।
ਕਿਹਦੀ ਆ ਬਾਈ?
ਉਹ ਡਿਜ਼ਾਈਨਾਂ ਨੇ ਕੀ
ਹੁਣ ਤੋਂ ਬਿਨਾਂ ਸਾਰੀਆਂ ਰੱਖੀ। ਇਹਦੇ ਨਾਲ ਤਾਂ ਖੁੱਲੀ ਤਾਂ ਨਹੀਂ ਆ। ਕਿਹਦੀ ਆ ਬਾਈ?
ਬਾਈ ਤੂੜੀ ਆਹ ਟਰਾਲੀ।
ਟਰਾਲੀ ਵਾਲਾ ਕਿਹੜਾ ਬਾਈ ਯਾਰ? ਅੰਦਰ ਦੀ ਆ ਬਾਹਰ ਦੀ? ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਬਾਈ।
ਸਿਰਾ ਕੁਆਲਿਟੀ ਕਹਿੰਦੇ।
ਤਿੰਨ ਸੌ ਬਈ ਜਾਏਗਾ ਜਲਾਲੇ ਨੇ?
ਚੱਕ ਤਿੰਨ ਸੌ ਤੋਂ ਸਟਾਰਟ ਹੈ ਜੀ।
ਤਿੰਨ ਦੇ ਨਾਲ ਜਲਾਲੇ ਨਾਲ ਜਾਏਗਾ।
ਉਹ ਖੁੱਲੀ ਆ ਕਿ ਬ- ਬ- ਪੰਡਾ?
ਖੁੱਲੀ ਆ, ਖੁੱਲੀ ਆ, ਖੁੱਲੀ।
ਜਾਏਗਾ ਤਾਂ ਬੋਲੀ ਦੀ ਖੁੱਲੀ ਹੈ।
ਤਿੰਨ ਸੌ ਰੁਪਇਆ ਮਿਲ ਜੂਗਾ ਬਈ ਕਿਰਾਇਆ। ਹਾਂ ਬੋਲ ਬਾਈ। ਤਿੰਨ ਸੌ ਦਸ ਰੁਪਏ, ਪੰਦਰਾਂ, ਵੀਹ, ਸਾਢੇ ਤਿੰਨ ਸੌ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਅੱਸੀ ਰੁਪਏ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ ਪੰਜ, ਦਸ, ਚਾਰ ਸੌ ਦਸ ਬੋਲਾਂਗੇ। ਚਾਰ ਸੌ ਦਸ ਰੁਪਏ ਲਿਖ ਬਈ ਜਲਾਲੇ ਨੂੰ। ਆ ਜਾ ਬਈ।
ਲਓ ਜੀ, ਚਾਰ ਸੌ ਦਸ ਰੁਪਏ ਜਿਹੜਾ ਐ ਸਿਰਾ ਕੁਆਲਿਟੀ ਸੀਗੀ ਬਈ ਤੂੜੀ ਦੀ, ਚਾਰ ਸੌ ਦਸ ਰੁਪਏ ਜਿਹੜਾ ਰੇਟ ਲੱਗ ਗਿਆ, ਸਿਰਾ ਰੇਟ ਜੀ। ਤੇ ਲੈ ਵੀ ਦੋ ਨਗ ਰਹਿ ਗਏ ਲਾਸਟ ਕਹਿੰਦੇ, ਇੱਕ ਉਧਰ ਖੜਿਆ ਜੀ ਨਗ। ਤੇ ਕੁਆਲਿਟੀ ਵਿਖਾ ਦਈਏ ਤੂੜੀ ਦੀ, ਦੂਰ ਵਾਲੀ ਆ। ਲੈ ਬਈ ਐ ਸਿਰਾ ਕੁਆਲਿਟੀ ਕਹਿੰਦੇ ਬਾਈ, ਧੁੱਪ ਧੁੱਪ ਨਿਕਲੀ। ਅੱਛਾ ਇਹ ਨਾਟ ਗਿਆ। ਤੇ ਆਇਓ ਬਈ, ਵੇਹਣੇ ਆ ਵੀ ਕੀ ਰੇਟ ਜਿਹੜਾ ਲੱਗਦਾ ਇਹਦਾ। ਸਿਰਾ ਕੁਆਲਿਟੀ ਆ ਤੂੜੀ ਦੀ, ਸਾਢੇ ਕੁ ਚਾਰ ਸੌ ਰੁਪਏ ਤੱਕ ਜਿਹੜਾ ਕਿ ਰੇਟ ਲੱਗ ਸਕਦਾ ਹੈਗਾ। ਬਾਕੀ ਵੇਹਣੇ ਆ ਪੰਜ ਸੌ ਵੀ ਲੱਗ ਸਕਦਾ।
ਬਈ ਆਏ ਹੋ ਜਾ ਖੁੱਲਾ ਯਾਰ।
ਅੰਦਰ ਦੀ ਤੂੜੀ ਬੋਲੋ ਜੀ।
ਚੱਲ ਗਈ ਆ।
ਸਾਢੇ ਤਿੰਨ ਸੌ ਜੀ, ਪਚਵੰਜਾ, ਸੱਤਰ, ਪਝੱਤਰ, ਅੱਸੀ, ਪਚਾਸੀ, ਚਾਰ ਸੌ ਪੰਜ, ਚਾਰ ਸੌ ਪੰਜ, ਚਾਰ ਸੌ ਪੰਜ ਰੁਪਏ ਬੋਲਾਂਗੇ ਨੇ। ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਚਾਰ ਸੌ ਪੰਤਾਲੀ ਬੋਲਾਂਗੇ ਨੇ। ਚਾਰ ਸੌ ਪੰਤਾਲੀ ਰੁਪਏ ਬਾਈ ਢਿੱਲਵੀਂ ਵਾਲੀ।
ਲਓ ਜੀ ਬਾਈ ਜੀ, ਚਾਰ ਸੌ ਪੰਤਾਲੀ ਰੁਪਏ ਜਿਹੜਾ ਐ ਸਿਰਾ ਰੇਟ ਲੱਗ ਗਿਆ ਜੀ ਹੁਣ ਦਾ, ਜਿਹੜਾ ਚਾਰ ਸੌ ਪੰਤਾਲੀ ਰੁਪਏ ਜਿਹੜਾ ਟੌਪ ਦਾ ਰੇਟ ਲੱਗ ਗਿਆ ਜੀ। ਐ ਫੁੱਲ ਫੁੱਲ ਵੇਖੋ ਬਾਈ, ਕਿਆ ਬਾਤ ਆ, ਕਿਆ ਬਾਤ ਆ, ਸਿਰਾ ਫੁੱਲ ਫੁੱਲ ਹੀ ਫਿਰਦਾ। ਲਓ ਬਾਈ, ਲਾਸਟ ਜਿਹੜੀ ਨਾਗ ਰਹਿ ਗਿਆ ਬਾਈ ਇੱਕ, ਕਿਵੇਂ ਆ? ਲਾਸਟ ਨਾਗ ਰਹਿ ਗਿਆ ਨਾ।
ਹਾਂ ਹਾਂ, ਲਾਸਟ ਨਾਲ ਰਹਿ ਰਹਿ ਗਿਆ।
ਹੋਰ ਫਿਰ ਬਾਈ ਵਧੀਆ ਵਧੀਆ।
ਮੈਂ ਤਾਂ
ਹਾਂ ਹਾਂ ਚੰਗੀ ਹੈ।
ਹਾਂ, ਬਾਹਰ ਦੀ ਹੈ।
ਲੈ ਵੀ ਕਹਿੰਦੇ ਬਾਹਰ ਦੀ ਆ ਤੂੜੀ। ਹਾਂ, ਵੇਣਿਆ ਵੀ ਕੀ ਰੇਟ ਇਹਦਾ ਜਾਂਦਾ ਬਈ ਲਾਸਟ ਨਗ ਦਾ।
ਦੋ ਸੌ ਪੈਂਹਠ ਗਈ ਸੀ ਨਾ ਮੈਥੀ ਵਾਲੀ?
ਹੈਂ?
ਦੋ ਸੌ ਪੈਂਹਠ ਨਾ?
ਹਾਂ, ਦੋ ਸੌ ਪੈਂਹਠ ਰੁਪਏ।
ਕਿਹੜਾ ਚੱਲਿਆ?
ਠੀਕ ਆ।
ਗਾਹਕ ਗੂਕ ਚੰਗੇ ਸੀ ਅੱਜ ਬਾਈ।
ਨਹੀਂ ਨਹੀਂ, ਗਿੱਲੀ ਨਹੀਂ। ਐਂ ਨਿਕਲੂ ਬਾਈ ਸਾਰੀ।
ਹਾਂ।
ਦੋ ਸੌ, ਦੋ ਸੌ ਰੁਪਿਆ, ਪੰਜ ਰੁਪਏ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਢਾਈ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਹੈਂ, ਤਿੰਨ ਸੌ ਪੰਜ, ਤਿੰਨ ਸੌ ਪੰਜ ਰੁਪਏ ਬੋਲਾਂ ਪੈ ਗਏ ਹੈਂ। ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਤਿੰਨ ਸੌ ਪੈਂਤੀ ਬੋਲਾਂਗੇ ਨੇ। ਤਿੰਨ ਸੌ ਪੈਂਤੀ ਰੁਪਏ ਬਾਈ ਜੀ।
ਲਓ ਜੀ, ਤਿੰਨ ਸੌ ਤੇ ਪੈਂਤੀ ਰੁਪਏ ਜਿਹੜਾ ਲਾਸਟ ਨਗ ਦਾ ਰੇਟ ਲੱਗ ਗਿਆ ਜੀ। ਅੱਜ ਨਾਗ ਜਿਹੜੇ ਸੱਤ ਆਏ ਸੀਗੇ ਜੀ, ਤਿੰਨ ਸੌ ਤੇ ਪੈਂਤੀ ਰੁਪਏ ਜਿਹੜਾ ਸਿਰਾ ਰੇਟ ਲੱਗ ਗਿਆ ਜੀ। ਆ ਟੌਪ ਦਾ ਰੇਟ ਦੱਸ ਦਈਏ ਤੁਹਾਨੂੰ, ਟੌਪ ਦਾ ਰੇਟ ਜਿਹੜਾ ਅੱਜ ਚਾਰ ਸੌ ਤੇ ਸੱਠ ਰੁਪਏ ਗਿਆਗਾ। ਚਾਰ ਸੌ ਟੌਪ ਦਾ ਰੇਟ ਅੱਜ ਚਾਰ ਸੌ ਸੱਠ ਹੀ ਗਿਆ ਨਾ?
ਸਾਢੇ ਚਾਰ ਸੌ।
ਸਾਢੇ ਚਾਰ ਸੌ?
ਹਾਂ।
ਹਾਂ, ਸਾਢੇ ਚਾਰ ਸੌ ਰੁਪਈਆ ਜਿਹੜਾ ਉੱਥੇ ਜਿਹੀ ਆ। ਹਾਂ ਸਹੀ ਹੈ। ਤੇ ਬਾਕੀ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਬਈ। ਧੰਨਵਾਦ ਦੋਸਤੋ ਵੀਡੀਓ ਨਾਲ ਜੁੜਨ ਵਾਸਤੇ।